ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਦਲੀਪ ਕੌਰ ਟਿਵਾਣਾ ਜੀ ਦੀ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਭਾਗ ਤਿੰਨ। ਮਹੀਨੇ ਵੀਹ ਦਿਨ ਮਗਰੋਂ ਬਾਬਾ ਜੀ ਆਉਂਦੇ, ਕਿੰਨੀਆਂ ਸਾਰੀਆਂ ਚੀਜ਼ਾਂ ਲੈ ਕੇ ਦੇ ਜਾਂਦੇ ਤੇ ਕਦੇ-ਕਦੇ ਜ਼ਿੱਦ ਕਰਨ ਤੇ ਮੈਨੂੰ ਨਾਲ ਹੀ ਪਿੰਡ ਨੂੰ ਲੈ ਜਾਂਦੇ। ਮਲੌਦ ਜਦੋਂ ਅਸੀਂ ਜਾ ਕੇ ਉਤਰਦੇ, ਅੱਗੇ ਗਫੂਰ ਘੋੜੀ ਲਈ ਖੜ੍ਹਾ ਹੁੰਦਾ। ਬਾਰਾਂ ਤੇਰਾਂ ਵਰਿਆਂ ਦਾ ਗਫੂਰ ਬਾਬਾ ਜੀ ਨਾਲ ਜਦੋਂ ਮੈਨੂੰ ਆਈ ਦੇਖਦਾ ਤਾਂ ਬਹੁਤ ਖੁਸ਼ ਹੋ ਕੇ ਬਾਬਾ ਜੀ ਦੀ ਹੋਂਦ ਭੁੱਲ ਮੈਨੂੰ ਦੱਸਣ ਜੋਗੀਆਂ ਗੱਲਾਂ ਦੱਸਣ ਲੱਗ ਜਾਂਦਾ। ਹੈ ਨਾ ਬੀਬਾ? ਨਾ ਸੱਚ ਬੀਬਾ ਜੀ, ਆਪਣੀ ਨਾ ਨਿਆਈ 'ਚ ਜਿਹੜੀ ਬੇਰੀ ਹੈ ਉਸ ਨੂੰ ਬੇਰ ਲੱਗਣ ਲੱਗ ਪਏ। ਘੋਨੀ ਨੇ ਜਿਹੜੇ ਕਤੂਰੇ ਦਿੱਤੇ ਨੇ, ਇੱਕ ਦਾ ਨਾਂ ਮੈਂ ਪਿਸਤਾ ਰੱਖਿਆ। ਮਾਂ ਜੀ ਤੋਂ ਇੱਕ ਦਿਨ ਖੂਹੀ 'ਚ ਡੋਲ ਗਿਰ ਗਿਆ ਤੀ। ਬਾਬਾ ਜੀ ਨੇ ਮੇਲੇ ਤੇ ਜਾਣ ਨੂੰ ਰੁਪਈਆ ਦਿੱਤਾ ਤੀ। ਅਠਿਆਨੀ ਦਾ ਮੈਂ ਬੁਗਦੂ ਸਿੱਕੇ ਵਾਲਾ ਅਖਰੋਟ ਖਰੀਦ ਲਿਆ, ਜਿਹਦੇ ਨਾਲ ਮੈਂ ਸੌ ਅਖਰੋਟ ਹੋਰ ਜਿੱਤੇ ਤੇ ਚੁਆਨੀ ਦੀ ਮੈਂ ਮੰਗੇ ਲਈ ਗਾਨੀ ਲਿਆਂਦੀ ਮਣਕਿਆਂ ਦੀ। ਇੱਕ ਆਨੇ ਦੀ ਮਾਂ ਜੀ ਲਈ ਦੇਵੀ ਦੀ ਫੋਟੋ ਲਿਆਂਦੀ। ਇੱਕ ਆਨੇ ਦਾ ਨੌ ਮਣ ਦੀ ਧੋਬਣ ਵਾਲਾ ਫੋਟੋਆਂ ਵਾਲਾ ਖੇਲ ਦੇਖਿਆ। ਦੁਆਨੀ ਦਾ ਤੋਤਾ ਲਿਆਂਦਾ। ਘਰ ਜਾ ਕੇ ਦੇਖੀਂ ਜਾਲੀ 'ਚ ਬੈਠਾ ਨੂੰ ਆਖੇ ਮੀਆਂ ਮਿੱਠੂ ਚੂਰੀ ਖਾਣੀ ਐ, ਆਖੂਗਾ ਖਾਣੀ ਐ, ਤੇ ਖਾਂਦਾ ਕੁਝ ਨਾ, ਸਾਰਾ ਦਿਨ ਭੁੱਖਾ ਹੀ ਫਿਰਦਾ ਰਹਿੰਦਾ। ਬਾਬਾ ਜੀ ਨੇ ਵਿੱਚੋਂ ਟੋਕ ਕੇ ਪੁੱਛਿਆ। ਮਾਂ ਜੀ ਨੇ ਜਾਣ ਲੱਗੇ ਦੇ ਦੋ ਪਰੌਂਠੇ ਲੜ ਬੰਨ੍ਹਤੇ ਤੀ, ਖਾ ਲਏ ਜਦੋਂ ਭੁੱਖ ਲੱਗੀ। ਇਉਂ ਗੱਲਾਂ ਕਰਦਿਆਂ ਬਾਬਾ ਜੀ ਲੋਕਾਂ ਦੀਆਂ ਫਤਿਆਂ ਦਾ ਜਵਾਬ ਦਿੰਦੇ। ਅਸੀਂ ਇੱਕ ਦੁਕਾਨ ਤੇ ਜਾਂਦੇ। ਲਾਲਾ ਆਪ ਉੱਠ ਕੇ ਬਾਬਾ ਜੀ ਦੇ ਗੋਡੀ ਹੱਥ ਲਾਉਂਦਾ। ਦੁਕਾਨ ਦੇ ਮਗਰ ਕਮਰੇ ਵਿੱਚ ਕੁਰਸੀਆਂ ਤੇ ਬੈਠ ਕੇ ਬਾਬਾ ਜੀ ਚਾਹ ਪੀਂਦੇ, ਮੇਰੇ ਤੇ ਗਫੂਰ ਲਈ ਦੁੱਧ ਦੇ ਗਿਲਾਸ ਆ ਜਾਂਦੇ, ਕਿਉਂਕਿ ਬਾਬਾ ਜੀ ਆਖਦੇ ਹੁੰਦੇ ਸਨ ਕਿ ਚਾਹ ਤਾਂ ਸਿਰਫ ਬੁੱਢਿਆਂ ਨੂੰ ਹੀ ਪੀਣੀ ਚਾਹੀਦੀ ਹੈ। ਇੱਕ ਪਲੇਟ ਵਿੱਚ ਤਾਜ਼ੇ ਪੇੜੇ ਆ ਜਾਂਦੇ, ਅਸੀਂ ਖਾ ਲੈਂਦੇ, ਪਰ ਗਫੂਰ ਕਾਗਜ਼ 'ਚ ਲਪੇਟ ਕੇ ਖੀਸੇ 'ਚ ਪਾ ਲੈਂਦਾ। ਆਖਦਾ, ਘੋਨੀ, ਮੰਗੇ, ਮੀਆਂ ਮਿੱਠੂ, ਪਿਸਤਾ ਅਸੀਂ ਸਾਰੇ ਇਕੱਠੇ ਖਾਵਾਂਗੇ। ਉਸੇ ਲਾਲ ਦੇ ਮੁੰਡੇ ਨੂੰ ਭੇਜ ਕੇ ਬਾਬਾ ਜੀ ਬਾਜ਼ਾਰੋਂ ਲੈ ਕੇ ਜਾਣ ਵਾਲੀਆਂ ਚੀਜ਼ਾਂ ਮੰਗਵਾ ਲੈਂਦੇ, ਜਿਨ੍ਹਾਂ ਨੂੰ ਗਫੂਰ ਨਾਲ ਲਿਆਂਦੇ ਝੋਲੇ ਵਿੱਚ ਪਾ ਕੇ ਸੋਟੀ ਤੇ ਟੰਗ ਲੈਂਦਾ ਤੇ ਸੋਟੀ ਮੋਢੇ ਤੇ ਧਰ ਲੈਂਦਾ ਤੇ ਸ਼ਹਿਰੋਂ ਬਾਹਰ ਪਿੰਡ ਜਾਣ ਲਈ ਡੰਡੀ ਉੱਤੇ ਘੋੜੀ ਦੇ ਅੱਗੇ ਅੱਗੇ ਤੁਰਿਆ ਜਾਂਦਾ।
ਬਾਬਾ ਜੀ ਮੈਨੂੰ ਆਪਣੀ ਘੋੜੀ ਤੇ ਬਿਠਾ ਲੈਂਦੇ ਤੇ ਗੱਲਾਂ ਕਰਨ ਲੱਗ ਜਾਂਦੇ। ਮਖਿਆਂ ਉੱਥੇ ਤੈਨੂੰ ਕੋਈ ਘੂਰਦਾ ਤਾਂ ਨਹੀਂ ਹੁੰਦਾ? ਵੱਡੀ ਬੇਜੀ ਤੇਰੀ ਛੋਟੀ ਬੇਜੀ ਨਾਲ ਲੜਦੀ ਤਾਂ ਨਹੀਂ ਹੁੰਦੀ? ਫੁੱਫੜ ਜੀ ਤੇਰਾ ਸ਼ਰਾਬ ਤਾਂ ਨਹੀਂ ਪੀਂਦਾ ਹੁੰਦਾ? ਪਰ ਤੂੰ ਪੜ੍ਹਨਾ ਕਾਹਤੋਂ ਨਹੀਂ? ਚੰਦਕੁਰ ਤੇਰੀ ਬੀਬੀ ਦੇਖਿਆ ਕਿਆ ਸੋਹਣਾ ਗ੍ਰੰਥ ਸਾਹਿਬ ਦਾ ਪਾਠ ਕਰਦੀ ਹੈ। ਤੇਰੇ ਨਾਨੇ ਨੇ ਭਗਵਾਨ ਦਾਸ ਨਾਲ ਰਿਸ਼ਤਾ ਕਰਨ ਆਏ ਨੇ, ਪਹਿਲੀ ਗੱਲ ਹੀ ਇਹੀ ਦੱਸੀ ਸੀ ਵੀ ਲੜਕੀ ਗ੍ਰੰਥ ਸਾਹਿਬ ਦਾ ਪਾਠ ਕਰਦੀ ਹੈ। ਨਾਲੇ ਮੈਂ ਸੋਚਿਆ ਸਾਧੂ ਮਹਾਤਮਾ ਨਾਲ ਆਏ ਨੇ, ਕਾਹਨੂੰ ਨਾ ਆਖਣੀ ਹੈ, ਨਹੀਂ ਰਿਸ਼ਤੇ ਤਾਂ ਬਹੁਤ ਚੰਗੇ ਚੰਗੇ ਘਰਾਂ ਦੇ ਵੀ ਆਉਂਦੇ ਸੀ। ਤੇ ਕਦੇ-ਕਦੇ ਬਾਬਾ ਜੀ ਆਪ ਘੋੜੀ ਤੋਂ ਉਤਰ ਆਉਂਦੇ, ਵਾਂਗਾਂ ਫੜ ਕੇ ਮੂਹਰੇ ਡੰਡੀ ਤੇ ਤੁਰਨ ਲੱਗ ਜਾਂਦੇ ਤੇ ਮੈਨੂੰ ਇਕੱਲੀ ਨੂੰ ਘੋੜੀ ਤੇ ਬੈਠੀ ਰਹਿਣ ਦਿੰਦੇ। ਪਹਿਲੇ ਪਹਿਲੇ ਡਰ ਲੱਗਿਆ ਸੀ, ਪਿੱਛੋਂ ਤਾਂ ਮੈਂ ਵਾਂਗਾਂ ਵੀ ਆਪ ਫੜ ਲੈਂਦੀ ਤੇ ਕਦੇ-ਕਦੇ ਤਾਂ ਗਫੂਰ ਜਾਣ ਕੇ ਘੋੜੀ ਨੂੰ ਸ਼ਿਸ਼ਕੋਰ ਕੇ ਭਜਾ ਦਿੰਦਾ ਤੇ ਆਪ ਨਾਲ ਭੱਜ ਪੈਂਦਾ। ਇਉਂ ਬਾਬਾ ਜੀ ਡੰਡੀ ਉੱਤੇ ਪਿਛਾਂਹ ਰਹਿ ਜਾਂਦੇ। ਇਹ ਤੈਨੂੰ ਕਿਸੇ ਦਿਨ ਐਸੀ ਲੈ ਕੇ ਭੱਜੂ ਬਈ ਖੂਹ ਖਾਤੇ ਜਾ ਡਿੱਗੂ। ਆਪਣਾ ਚਿੱਟਾ ਘੋੜਾ ਬਿਸ਼ਨ ਸਿਉਂ ਤੇਰੇ ਮਾਮੇ ਦੇ ਹੱਥੋਂ ਛੁੱਟ ਕੇ ਐਸਾ ਭੱਜਿਆ, ਖਬਰ ਨਹੀਂ ਕਿੱਧਰ ਨੂੰ ਗਿਆ, ਮੁੜ ਕੇ ਥਿਆਇਆ ਹੀ ਨਹੀਂ, ਬਾਬਾ ਜੀ ਦੱਸਦੇ। ਤੇ ਕਦੇ-ਕਦੇ ਸੋਚਾਂ ਹੀ ਸੋਚਾਂ ਵਿੱਚ ਮੈਨੂੰ ਲੱਗਦਾ ਜਿਵੇਂ ਉਸ ਚਿੱਟੇ ਘੋੜੇ ਵਾਂਗ ਇਹ ਘੋੜੀ ਵੀ ਤ੍ਰਹਿ ਕੇ ਨੱਠ ਪਈ ਹੈ, ਨੱਠੀ ਹੀ ਜਾ ਰਹੀ ਹੈ ਤੇ ਫੇਰ ਜਿਵੇਂ ਉੱਡਣ ਲੱਗ ਪਈ ਹੈ। ਮੈਂ ਕਾਠੀ ਨੂੰ ਘੁੱਟ ਕੇ ਫੜੀ ਬੈਠੀ ਹਾਂ ਤੇ ਘੋੜੀ ਜੰਗਲਾਂ, ਸਮੁੰਦਰਾਂ ਤੇ ਬੰਦਲਾਂ ਵਿੱਚੋਂ ਉੱਡੀ ਜਾ ਰਹੀ ਹੈ। ਬਾਬਾ ਜੀ, ਗਫੂਰ, ਖੇਤ, ਡੰਡੀ ਸਭ ਪਿਛਾਂਹ ਰਹਿ ਗਏ ਨੇ, ਬਹੁਤ ਦੂਰ ਪਿਛਾਂਹ, ਤੇ ਹੁਣ ਦਿਸਣੋਂ ਵੀ ਹਟ ਗਏ ਨੇ। ਤੇ ਮੈਂ ਨਾਲ ਭੱਜੇ ਜਾਂਦੇ ਗਫੂਰ ਨੂੰ ਚੀਕ ਕੇ ਆਖਦੀ, ਰੋਕ ਲੈ ਘੋੜੀ ਨੂੰ, ਮੈਂ ਉਤਰਨਾ, ਬਾਬਾ ਜੀ ਪਿਛਾਂਹ ਰਹਿ ਗਏ ਨੇ। ਫੇਰ ਇੱਕ ਥਾਂ ਘੋੜੀ ਨੂੰ ਰੋਕ ਕੇ ਅਸੀਂ ਬਾਬਾ ਜੀ ਨੂੰ ਉਡੀਕਣ ਲੱਗ ਜਾਂਦੇ। ਸਹੁਰਿਆ ਕੰਜਰਾ, ਜੇ ਕੁੜੀ ਦੇ ਸੱਟ ਫੇਟ ਲੱਗ ਜਾਂਦੀ। ਬਾਬਾ ਜੀ ਗਫੂਰ ਨੂੰ ਝਿੜਕਦੇ, ਲੈ ਐਵੇਂ ਲੱਗ ਗਈ, ਮੈਂ ਨਾਲ ਤਾਂ ਹੁੰਨਾ, ਉਹ ਆਖਦਾ। ਪਿੰਡ ਪਹੁੰਚਦੇ ਤਾਂ ਬੀਹੀ ਦੀਆਂ ਸਾਰੀਆਂ ਬੁੜੀਆਂ ਕੁੜੀਆਂ, ਤਾਈਆਂ ਚਾਚੀਆਂ ਆ ਕੇ ਮਿਲਦੀਆਂ, ਸਿਰ ਪਲੋਸਦੀਆਂ, ਫਰਾਕ ਨੂੰ, ਬੂਟਾਂ ਨੂੰ, ਗੁੱਤ 'ਚ ਪਾਏ ਰੀਬਨਾਂ ਨੂੰ ਹੱਥ ਲਾ ਲਾ ਦੇਖਦੀਆਂ। ਮੇਰੀ ਖਾਤਰ ਕੀ ਲਿਆਈ ਐ ਸ਼ਹਿਰੋਂ ਕੁੜੇ? ਬਦਰਾ ਗੁੱਜਰ ਬਾਬਾ ਜੀ ਨੂੰ ਮਿਲਣ ਆਇਆ ਰੋਹਬ ਨਾਲ ਪੁੱਛਦਾ। ਅਗਲੀ ਵਾਰੀ ਮੈਨੂੰ ਤਾਂ ਘਾਵਾ ਰਾਮ ਦਾ ਸੁਰਮਾ ਲਿਆ ਦੇਈਂ, ਤੇਰੀ ਭੂਆ ਦੇ ਗਈ ਸੀ ਇੱਕ ਸ਼ੀਸ਼ੀ, ਜਾਣੀ ਠੰਡ ਪੈ ਜਾਂਦੀ ਹੈ ਅੱਖਾਂ ਨੂੰ। ਜੈ ਖਾਣੇ ਬੇਦ ਨੇ ਪਾ ਪਾ ਮੁਕਾਤੀ। ਤਾਈ ਰਲੀ ਬਾਕੀਆਂ ਨੂੰ ਸੁਣਾ ਕੇ ਆਖਦੀ, ਅਸੀਂ ਗਏ ਸੀ ਪੰਚਮੀ ਨਹਾਉਣ, ਦੁੱਖ ਨਿਵਾਰਨ, ਪਰ ਤੇਰਾ ਤਾਇਆ ਲੈ ਕੇ ਹੀ ਨਾ ਗਿਆ। ਮੈਂ ਬਥੇਰਾ ਕਿਹਾ ਬਈ ਬੀਬੀ ਨੂੰ ਮਿਲ ਚੱਲੀਏ, ਆਖਣ ਲੱਗਿਆ ਮੈਲੇ ਜਿਹੇ ਤੇਰੇ ਲੀੜੇ ਪਾਏ ਹੋਏ ਨੇ, ਪਰ ਉਹਨੂੰ ਮਖੌਲ ਕਰਨਗੇ ਬਈ ਤੇਰੇ ਪੇਕਿਆਂ ਤੋਂ ਕਿਹੋ ਜਿਹੇ ਲੋਕ ਆਏ ਨੇ। ਤਾਈ ਗੁਲਾਬ ਕੌਰ ਬੋਲੀ, ਭੈਣੇ ਮੈਂ ਤਾਂ ਇੱਕ ਦਿਨ ਮੋਟਰ 'ਚ ਬੈਠ ਕੇ ਪਟਿਆਲੇ ਜਾਊਂਗੀ, ਉੱਥੇ ਜਾ ਕੇ ਆਪਣਾ ਫੋਟੋ ਲਹਾ ਕੇ ਆਊਂ। ਮਰ ਗਈ ਤਾਂ ਮੇਰੇ ਧੀਆਂ ਪੁੱਤ ਕੋਲ ਨਿਸ਼ਾਨੀ ਤਾਂ ਰਹਿ ਜੂ। ਤਾਈ ਸੰਤੀ ਹਰ ਵਾਰੀ ਆਖਦੀ। ਅਗਲੇ ਦਿਨ ਜਦੋਂ ਕੁੜੀਆਂ ਸਾਗ ਨੂੰ ਜਾਂਦੀਆਂ, ਪੌਣਾ ਚੁੱਕ ਕੇ ਮੈਂ ਵੀ ਨਾਲ ਤੁਰ ਪੈਂਦੀ, ਤਾਂ ਉਹ ਰਾਹ ਵਿੱਚੋਂ ਹੀ ਝਿੜਕ ਕੇ ਮੈਨੂੰ ਮੋੜ ਜਾਂਦੀਆਂ, ਜਾ ਮੁੜ ਜਾ, ਹੋਰ ਤੇਰਾ ਬਾਬਾ ਜੀ ਕਜੀਆ ਕਰੂਗਾ। ਤੁਹਾਡੇ ਤਾਂ ਗਫੂਰ ਬਥੇਰਾ ਲੈ ਆਉਂਦਾ ਸਾਗ, ਨਾਲੇ ਤੁਸੀਂ ਸਾਗ ਕਾਹਨੂੰ ਖਾਣਾ, ਭਾਜੀਆਂ ਛੰਮਿਆ ਕਰੋ, ਬਥੇਰੇ ਪੈਸੇ ਨੇ ਬੁੜੇ ਕੋਲ। ਤੇ ਇੱਕ ਦਿਨ ਕੁੜੀਆਂ ਨੂੰ ਮੈਂ ਇਹ ਆਖ ਕੇ ਨਾਲ ਜਾਣ ਲਈ ਰਾਜੀ ਕਰ ਲਿਆ ਕਿ ਸਾਰੀਆਂ ਸਾਡੇ ਖੇਤ 'ਚੋਂ ਗੰਨੇ ਪੱਟ ਲਿਓ। ਦੋ ਕੁ ਗੰਨੇ ਚੁੱਕੀ ਆਉਂਦੀ ਨੂੰ ਜਦੋਂ ਬਾਬਾ ਜੀ ਨੇ ਦੇਖ ਲਿਆ, ਉਹਨਾਂ ਮੈਨੂੰ ਤਾਂ ਕੁਝ ਨਾ ਆਖਿਆ, ਪਰ ਮਾਂ ਨੂੰ ਕਜੀਆ ਕੀਤਾ ਤੇ ਆਥਣੇ ਗੰਨਿਆਂ ਦੀ ਇੱਕ ਭਰੀ ਸਬਾਤ 'ਚ ਆਈ ਪਈ ਸੀ। ਤੇ ਇੱਕ ਦਿਨ ਬਾਬਾ ਜੀ ਨੇ ਆਖਿਆ, ਜ਼ਰਾ ਬਦਰੇ ਨੂੰ ਤਾਂ ਅੰਦਰ ਸੱਦੀਂ, ਬਾਹਰ ਬੈਠਾ ਏ। ਮੈਂ ਬਾਹਰ ਜਾ ਕੇ ਆਖਿਆ, ਬਦਰਿਆ ਤੈਨੂੰ ਮੇਰੇ ਬਾਬਾ ਜੀ ਸੱਦਦੇ ਨੇ। ਉਹ ਕੌੜ ਕੇ ਮੇਰੀ ਵੱਲ ਝਾਕਿਆ ਤੇ ਗੁੜਗੁੜ ਕਰਕੇ ਹੁੱਕਾ ਪੀਂਦਾ ਰਿਹਾ। ਪਲ ਕੁ ਉਡੀਕ ਕੇ ਮੈਂ ਫੇਰ ਆਖਿਆ, ਬਦਰਿਆ ਤੈਨੂੰ ਮੇਰੇ ਬਾਬਾ ਜੀ ਸੱਦਦੇ ਨੇ। ਚੰਗਾ ਚੰਗਾ, ਉਸਨੇ ਖਿਝ ਕੇ ਕਿਹਾ। ਉੱਠ ਕੇ ਮੇਰੇ ਨਾਲ ਹੀ ਅੰਦਰ ਬਾਬਾ ਜੀ ਕੋਲ ਆਇਆ। ਆਉਂਦਾ ਹੀ ਬੋਲਿਆ, ਮਖਾ ਚੌਧਰੀ ਊਂ ਆਖਦਾ ਅਖੇ ਤੇਰੀ ਪੋਤੀ ਸ਼ਹਿਰ ਪੜ੍ਹਦੀ ਐ, ਅਕਲ ਤਾਂ ਇਸ ਨੂੰ ਡੱਕੇ ਦੀ ਨਹੀਂ। ਕੀ ਹੋ ਗਿਆ? ਬਾਬਾ ਜੀ ਨੇ ਪੁੱਛਿਆ। ਨਾ ਤਾਇਆ, ਨਾ ਚਾਚਾ, ਨਾ ਬਾਬਾ, ਨਾ ਭਾਈ ਆਖਦੀ ਐ, ਬਦਰਿਆ ਤੈਨੂੰ ਮੇਰੇ ਬਾਬਾ ਜੀ ਸੱਦਦੇ ਐ। ਨਿਆਣੀ ਐ, ਬਾਬਾ ਜੀ ਨੇ ਹੱਸ ਕੇ ਕਿਹਾ। ਨਿਆਣੀ ਐ, ਗੱਲਾਂ ਤਾਂ ਇਹ ਐਂ ਕਰਦੀ ਐ ਜਿਵੇਂ ਮੈਂ ਇਸ ਦਾ ਪੋਤਾ ਲੱਗਦਾ ਹੁੰਨਾ। ਕਤਰੀ ਚਿੱਟੀ ਦਾੜ੍ਹੀ ਵਾਲੇ ਉੱਚੇ ਲੰਮੇ ਕੱਦਦਾਰ ਗੁੱਜਰ ਬਦਰੇ ਨੇ ਜਦੋਂ ਇਹ ਆਖਿਆ ਤਾਂ ਬਾਬਾ ਜੀ ਨੇ ਮੈਨੂੰ ਕੋਲ ਸੱਦ ਕੇ ਸਮਝਾਇਆ, ਆਪ ਤੋਂ ਵੱਡੇ ਦਾ ਨਾਂ ਨਹੀਂ ਲਈਦਾ, ਬਦਰਾ ਤਾਂ ਤੇਰਾ ਬਾਬਾ ਲੱਗਦਾ। ਤੇ ਸੈਰਾਂ? ਮੈਂ ਪੁੱਛਿਆ। ਉਹ ਤੇਰੀ ਅੰਮਾ ਲੱਗਦੀ ਐ। ਉਹ ਤਾਂ ਮੇਰੀ ਵੀ ਅੰਮਾ ਲੱਗਦੀ ਐ। ਬਦਰੇ ਬਾਬੇ ਨੇ ਆਪਣੀ ਘਰਵਾਲੀ ਬਾਰੇ ਮਜ਼ਾਕ ਕੀਤਾ ਸੀ। ਅਸਲ 'ਚ ਤਾਂ ਤੂੰ ਮੇਰੀ ਧੀ ਐ। ਉਸ ਸਾਵਲੀ ਸੁਨੱਖੀ ਔਰਤ ਮੇਰੀ ਬੀਬੀ ਨੇ ਇੱਕ ਦਿਨ ਮੈਨੂੰ ਆਪਣੇ ਕੋਲ ਸੱਦ ਕੇ ਆਖਿਆ, ਰੋਜ਼ ਤੂੰ ਆਪਣੀ ਮਾਂ ਜੀ ਕੋਲ ਸੌਂਦੀ ਐ, ਅੱਜ ਮੇਰੇ ਕੋਲ ਹੇਠਾਂ ਸੌਂ ਜੀਂ। ਉਸ ਨੇ ਜਿਵੇਂ ਤਰਲਾ ਕੀਤਾ। ਮੈਂ ਕੋਈ ਹਾਂ ਨਾ ਨਾ ਕੀਤੀ। ਰਾਤ ਨੂੰ ਤੈਨੂੰ ਦੁਧੌੜੀ ਵਿੱਚੋਂ ਮਲਾਈ ਕੱਢ ਕੇ ਦੇਊਂਗੀ।
ਉਸਨੇ ਲਾਲਚ ਦਿੱਤਾ। ਰਾਤ ਹੋਈ ਤਾਂ ਮੈਂ ਦਾਦੀ ਮਾਂ ਨੂੰ ਆਖਿਆ, ਅੱਜ ਤਾਂ ਮੈਂ ਹੇਠਾਂ ਸੌਂਗੀ। ਕਿਉਂ? ਉਸਨੇ ਪੁੱਛਿਆ। ਉਹ ਕਹਿੰਦੀ ਸੀ, ਰਾਤ ਨੂੰ ਤੈਨੂੰ ਦਧੌੜੀ ਚੋਂ ਮਲਾਈ ਕੱਢ ਕੇ ਦੇਊਂਗੀ, ਚੰਦਕੁਰ ਮਾਂ ਤੇਰੀ। ਮੈਂ ਹਾਂ ਵਿੱਚ ਸਿਰ ਹਿਲਾਇਆ। ਮੈਂ ਵੀ ਨਿੱਤ ਕਹਾਂ ਬਈ ਮੱਖਣੀ ਕਿਉਂ ਘੱਟ ਆਉਂਦੀ ਐ, ਖਾਂਦੀ ਹੋਊ ਨਾ ਨਿੱਤ ਰਾਤ ਨੂੰ ਕੱਢ ਕੇ, ਤਾਂ ਹੀ ਤਾਂ ਜਵਾਕੜੀ ਨੂੰ ਆਖਦੀ ਐ। ਦਾਦੀ ਮਾਂ ਨੇ ਬਾਬਾ ਜੀ ਨੂੰ ਸੁਣਾ ਕੇ ਸਭ ਦੇ ਸਾਹਮਣੇ ਜਦੋਂ ਗੱਲ ਆਖੀ ਤਾਂ ਉਸ ਸਾਂਵਲੀ ਸੁਨੱਖੀ ਔਰਤ ਮੇਰੀ ਬੀਬੀ ਨੇ ਹਜ਼ਾਰ ਹਜ਼ਾਰ ਭਰਾਵਾਂ ਦੀਆਂ ਸਹੁੰਆਂ ਖਾਧੀਆਂ ਕਿ ਉਸਨੇ ਕਦੇ ਰਾਤ ਨੂੰ ਦੁੱਧ ਨੂੰ ਨਹੀਂ ਛੇੜਿਆ। ਉਹਨੇ ਤਾਂ ਮੈਨੂੰ ਕੋਲ ਪਾਉਣ ਲਈ ਐਵੇਂ ਆਖਿਆ ਸੀ। ਐਵੇਂ ਨਹੀਂ, ਸੱਚੀਂ ਆਖਿਆ ਸੀ। ਜਦੋਂ ਮੈਂ ਆਖਿਆ ਤਾਂ ਕਿਸੇ ਨੇ ਉਸ ਦੀ ਗੱਲ ਦਾ ਇਤਬਾਰ ਨਾ ਕੀਤਾ। ਇਹ ਗੱਲ ਵੀਹੀ ਗੁਆਂਢ ਤੋਂ ਬਿਨਾਂ ਪਟਿਆਲੇ ਵਾਲੇ ਭੂਆ ਜੀ ਨੂੰ ਵੀ ਜਦੋਂ ਦੱਸੀ ਗਈ ਤਾਂ ਉਹ ਸਾਂਵਲੀ ਸੁਨੱਖੀ ਔਰਤ ਮੇਰੀ ਬੀਬੀ ਬਹੁਤ ਰੋਈ। ਉਸ ਦਿਨ ਮੈਨੂੰ ਉਸ 'ਤੇ ਬੜਾ ਤਰਸ ਆਇਆ। ਅਗਲੇ ਦਿਨ ਦਾਦੀ ਮਾਂ ਫੇਰ ਜਦੋਂ ਮਲਾਈ ਵਾਲੀ ਗੱਲ ਕਿਸੇ ਕੋਲ ਦੁਹਰਾਉਣ ਲੱਗੀ, ਮੈਂ ਖਿਝ ਕੇ ਆਖਿਆ, ਤਾਂ ਕੀ ਹੋ ਗਿਆ ਜੇ ਮਲਾਈ ਖਾ ਵੀ ਲੈਂਦੀ ਸੀ? ਦਾਦੀ ਮਾਂ ਹੈਰਾਨ ਹੋ ਕੇ ਮੇਰੇ ਕੰਨੀ ਝਾਕੀ, ਬੋਲੀ, ਸਿਆਣਿਆਂ ਦੀਆਂ ਕਥੀਆਂ ਨੇ ਅਖੇ ਤਿੱਤਰ ਖੰਭੀ ਬੱਦਲੀ, ਰੰਨ ਮਲਾਈ ਖਾਏ, ਉਹ ਵਸੇ ਉਜੜੇ, ਕਦੇ ਨਾ ਖਾਲੀ ਜਾਏ। ਮਲਾਈ ਖਾਣਾ ਕੋਈ ਧੀਆਂ ਭੈਣਾਂ ਦੇ ਕੰਮ ਨੇ? ਤੂੰ ਤਾਂ ਦਾਦੀ ਮਾਂ ਐਵੇਂ ਬੋਲੀ ਜਾਨੀ ਐ। ਮੈਂ ਆਖਿਆ, ਦੇਖ ਤਾਂ ਕਿਵੇਂ ਲੁੱਤਰ ਲੁੱਤਰ ਜ਼ਬਾਨ ਚੱਲਦੀ ਐ, ਅਜੇ ਜੰਮ ਮੁੱਕੀ ਨਹੀਂ, ਦਾਦੀ ਮਾਂ ਨੂੰ ਮੱਤਾਂ ਦਿੰਦੀ ਐ। ਕੁੜੀਆਂ ਨੂੰ ਘਰੋਂ ਬਾਹਰ ਪੜ੍ਹਨ ਭੇਜੋ, ਬੁੱਧ ਤਾਂ ਆਪੇ ਭ੍ਰਿਸ਼ਟੀ ਜਾਊ। ਬੋਲ ਕੇ ਦੇਖੇ ਮੇਰੀ ਕੋਈ ਕੁੜੀ ਮੂਹਰੇ, ਜਾਂ ਕਰਕੇ ਸਵਾਲ ਜਵਾਬ ਜੇ ਸੀਰਮੇ ਨਾ ਪੀ ਜਾਂ, ਗਾਟਾ ਨਾ ਲਾਹ ਦਿਆਂ, ਧਰਤੀ 'ਚ ਨਾ ਗੱਡ ਦਿਆਂ। ਕਿਸ਼ਨੀ ਬੁੜੀ ਨਸਵਾਰ ਦੀ ਚੁਟਕੀ ਨੱਕ ਵਿੱਚ ਚੜਾਉਂਦੀ ਤਿਊੜੀਆਂ ਪਾਈ ਮੇਰੇ ਬਾਰੇ ਆਖ ਰਹੀ ਸੀ। ਕਿਸ਼ਨੀ ਬੁੜੀ ਜਿਹੜੀ ਬਾਬਾ ਜੀ ਦੀ ਵੀ ਚਾਚੀ ਲੱਗਦੀ ਸੀ, ਜਿਸ ਤੋਂ ਸਾਰੇ ਡਰਦੇ ਸਨ, ਬਾਬਾ ਜੀ ਨੂੰ ਆਖ ਰਹੀ ਸੀ, ਮਸਾਂ ਹੀ ਇਸ ਦੇ ਜੰਮੀ ਤੋਂ ਹਜ਼ੂਰਾ ਸਿਉਂ ਪੁੱਠ ਪੈਰੀਆਂ ਸੋਨੇ ਦੀਆਂ ਮੂਰਤੀਆਂ ਪੁੰਨ ਕਰਦਾ ਫਿਰਦਾ ਸੀ। ਅਖੇ ਪਾਂਧੇ ਨੇ ਕਿਹਾ, ਦੇਖ ਲੈ ਹੁਣ ਉਹੀ ਪੁੱਠੇ ਪੈਰੀਂ ਮੁੜੀਆਂ ਆਉਂਦੀਆਂ ਨੇ। ਇਹੋ ਜਿਹੀ ਕੜਮੀ ਜੰਮੀ ਐ, ਮਗਰ ਭੈਣਾਂ ਦੇ ਲਾਰੇ ਨੂੰ ਸੱਦਾ ਦੇ ਆਈ ਐ, ਤਿੰਨ ਹੋ ਗਈਆਂ। ਨਾ ਨਾ ਕਿਸ਼ਨੀ, ਮੇਰੀਆਂ ਪੋਤੀਆਂ ਕਿਸੇ ਦੇ ਘਰ ਖਾਣ ਨਹੀਂ ਜਾਂਦੀਆਂ। ਇਹਨਾਂ ਦਾ ਭਾਗ ਇਹਨਾਂ ਦੇ ਨਾਲ ਹੈ। ਇਹਨਾਂ ਜੋਗਾ ਰੱਬ ਨੇ ਸਾਨੂੰ ਬਥੇਰਾ ਕੁਝ ਦਿੱਤਾ ਹੋਇਆ। ਤੂੰ ਇਹਨਾਂ ਬਾਰੇ ਕੁਝ ਨਾ ਆਖਿਆ ਕਰ, ਬਾਬਾ ਜੀ ਨੇ ਆਖਿਆ ਸੀ।
ਪਤਾ ਲੱਗੂ ਜਦ ਸੜੇ ਜਿਹੇ ਜੱਟਾਂ ਮੂਹਰੇ ਹੱਥ ਬੰਨ੍ਹਣੇ ਪਏ। ਇੰਨੀਆਂ ਦੇ ਵਿਆਹ ਕਰਦੇ ਤਾਂ ਘਰ ਦਾ ਬਾਰ ਦੂਜੇ ਪਾਸੇ ਲੱਗ ਜੂ। ਲੈ ਹੈ ਅੰਮਾ ਜੀ, ਇਸ ਘਰ ਦੀਆਂ ਧੀਆਂ ਅਗਲਿਆਂ ਪੱਲੇ ਅੱਡ ਅੱਡ ਮੰਗਣੀਆਂ ਨੇ। ਹੱਥ ਬਾਬਾ ਜੀ ਨੇ ਕਿਸੇ ਮੂਹਰੇ ਕਿਉਂ ਬੰਨ੍ਹਣੇ ਨੇ? ਬਾਬਾ ਜੀ ਦੀ ਥਾਂ ਘੁੰਡ ਕੱਢੀ ਭਾਂਡੇ ਮਾਂਜ ਰਹੀ ਸਿਆਮੋ ਨੈਣ ਨੇ ਜਵਾਬ ਦਿੱਤਾ। ਚੱਲ ਕਿਸ਼ਨੀ, ਧੀਆਂ ਪਿੱਛੇ ਜੱਗ ਹੀ ਹੱਥ ਬੰਨ੍ਹਦਾ, ਮੈਂ ਬੰਨ੍ਹ ਲੂੰ ਤਾਂ ਕੀ ਹੈ? ਬਾਬਾ ਜੀ ਨੇ ਕਿਹਾ। ਮਖਾ ਤੇਰਾ ਤਾਂ ਨੈੜਾ ਹੀ ਨਹੀਂ ਲਿਆ ਜਾਂਦਾ, ਵੀਹ ਵੀਹ ਕੋਹਾਂ 'ਚ ਤੇਰਾ ਨਾਂ ਵੱਜਦਾ, ਕੋਈ ਸਰਕਾਰੇ ਦਰਬਾਰੇ ਆਵੇ ਤਾਂ ਪਹਿਲਾਂ ਤੇਰੇ ਘਰ ਆ ਵੜਦਾ। ਹੁਣ ਜਿੱਦਣ ਦੀ ਗਲਾਕੁਰ ਵਿਆਹੀ ਐ, ਤੇਰੇ ਤਾਂ ਊਈਂ ਸਮਰ ਕਤੂਰੇ ਭੌਂਕਦੇ ਨੇ, ਤੂੰ ਕਿਸੇ ਨੂੰ ਕੀ ਬਿੱਦੈ? ਬਿਸ਼ਨੀ ਬੁੜੀ ਬੋਲੀ। ਦਾਦੀ ਮਾਂ ਪਰੇ ਨੂੰ ਮੂੰਹ ਕਰੀ ਹੱਸ ਰਹੀ ਸੀ। ਸਾਰੇ ਪਿੰਡ 'ਚੋਂ ਇੱਕ ਅੰਮਾ ਕਿਸ਼ਨੀ ਹੀ ਸੀ ਜਿਹੜੀ ਬਾਬਾ ਜੀ ਨੂੰ ਇਉਂ ਬੋਲ ਸਕਦੀ ਸੀ। ਇੱਕ ਦਿਨ ਮੇਰੀ ਬੀਬੀ ਨੇ ਸੁਭਾਤ ਸੰਭਰੀ ਤੇ ਕੂੜਾ ਤਬਾਕੜੇ 'ਚ ਪਾ ਕੇ ਮੈਨੂੰ ਆਖਣ ਲੱਗੀ, ਬਾਹਰ ਬੰਦੇ ਬੈਠੇ ਨੇ, ਮੈਂ ਕਿੱਥੇ ਜਾਊਂਗੀ, ਤੂੰ ਇਹ ਵਿਹੜੇ ਵਿੱਚ ਸੁੱਟ ਆ। ਮੈਂ ਆਖਿਆ, ਨਹੀਂ, ਮੈਂ ਕੂੜਾ ਨਹੀਂ ਚੁੱਕਣਾ। ਉਸਨੇ ਫਿਰ ਆਖਿਆ। ਮੈਂ ਫਿਰ ਨਾਂਹ ਕਰ ਦਿੱਤੀ। ਉਸਨੇ ਝਿੜਕ ਕੇ ਮੱਲੋ ਮੱਲੀ ਕੂੜੇ ਵਾਲਾ ਤਬਾਕੜਾ ਮੈਨੂੰ ਫੜਾ ਦਿੱਤਾ। ਮੈਂ ਆਕੜੀ ਅਕੜਾਈ ਨੇ ਉੱਥੇ ਹੀ ਸੁੱਟ ਦਿੱਤਾ। ਸੁੰਬਰੇ ਸੂਰੇ ਥਾਂ ਉੱਤੇ ਜਦੋਂ ਮੁੜ ਕੂੜਾ ਖਿੰਡ ਗਿਆ ਤਾਂ ਉਸਨੇ ਕੱਸ ਕੇ ਮੇਰੇ ਇੱਕ ਥੱਪੜ ਮਾਰਿਆ, ਇੱਕ ਹੋਰ ਮਾਰਿਆ। ਮੈਂ ਏਡੀ ਉੱਚੀ ਰੋਈ ਕਿ ਦਾਦੀ ਮਾਂ ਅੰਦਰੋਂ ਤੇ ਬਾਬਾ ਜੀ ਬਾਹਰੋਂ ਨੱਠੇ ਆਏ। ਸਾਰੀ ਗੱਲ ਪਤਾ ਲੱਗਣ ਤੇ ਬਾਬਾ ਜੀ ਨੇ ਬਹੁਤ ਗੁੱਸੇ ਵਿੱਚ ਆਖਿਆ ਸੀ ਕਿ ਇਹ ਹੀਰਾ ਸਿਉਂ ਦੀ ਧੀ ਨਹੀਂ, ਹਜੂਰਾ ਸਿਉਂ ਦੀ ਪੋਤੀ ਹੈ, ਇਹ ਕੂੜਾ ਚੱਕੂਗੀ? ਨਾ ਨਾ, ਮੈਂ ਪੁੱਛਦਾ ਸਾਊ ਤੈਂ ਸਮਝਿਆ ਕੀ ਹੈ ਇਸ ਨੂੰ? ਤੇ ਉਸ ਦਿਨ ਉਸ ਸਾਂਵਲੀ ਸੁਨੱਖੀ ਔਰਤ, ਮੇਰੀ ਬੀਬੀ, ਫਿਰ ਬਹੁਤ ਰੋਈ ਸੀ। ਜੇ ਦਲੀਪ ਕੌਰ ਕੁੜੀ ਦੀ ਥਾਂ ਮੁੰਡਾ ਹੁੰਦੀ, ਫੇਰ ਨਹੀਂ ਸੀ ਕਿਸੇ ਮੈਂ ਕਿਸੇ ਦੇ ਲੈਣ ਦਾ। ਕਾਕਾ ਜਦੋਂ ਦਾ ਸ਼ਰਾਬ ਪੀਣ ਲੱਗ ਪਿਆ, ਸੰਸਾ ਹੀ ਵੱਢ ਵੱਢ ਖਾਈ ਜਾਂਦਾ, ਬਈ ਕੀ ਬਣੂ ਇਸ ਘਰ ਦਾ। ਬੜੀ ਉਮਰ ਦੇ ਬਿਸ਼ਨੇ ਪਾਂਧੇ ਤੋਂ ਜੰਤਰੀ ਖੁਲਵਾ ਕੇ ਪੁੱਛਾ ਪਵਾਉਂਦੇ ਆ। ਗ੍ਰਹਿ ਦਿਸ਼ਾ ਪੁੱਛਦੇ ਬਾਬਾ ਜੀ ਆਖ ਰਹੇ ਸਨ, ਅਸਲ 'ਚ ਜਜਮਾਨ ਤੁਹਾਡੇ ਕਰਮਾਂ 'ਚ ਪੁੱਤਰ ਧਨ ਨਹੀਂ ਸੀ। ਇਹ ਤਾਂ ਬਾਬਾ ਮਾੜੂ ਦਾਸ ਨੇ ਆਪਣੇ ਸੇਵਕਾਂ ਦੀ ਬੇਨਤੀ ਮੰਨ ਕੇ ਪੁੱਤਰ ਬਖਸ਼ ਦਿੱਤਾ ਤੇ ਨਾ ਜਾਣੇ ਕਿਸ ਦੀ ਆਤਮਾ ਨੂੰ ਦੇਹ ਧਾਰ ਕੇ ਤੁਹਾਡੇ ਘਰ ਪੁੱਤਰ ਬਣ ਜੰਮਣਾ ਪਿਆ। ਹਰ ਆਤਮਾ ਆਪਣੇ ਸੰਸਕਾਰ ਨਾਲ ਲੈ ਕੇ ਆਉਂਦੀ ਹੈ, ਨਹੀਂ ਤਾਂ ਅਜਿਹੇ ਘਰ ਮਾਸ ਸ਼ਰਾਬ ਦਾ ਕੀ ਕੰਮ ਸੀ? ਬਿਸ਼ਨਾ ਪ੍ਰੋਹਤ ਦੱਸ ਰਿਹਾ ਸੀ। ਕੋਈ ਉਪਾਅ ਦੱਸੋ ਪ੍ਰੋਹਤ ਜੀ, ਮੂਹਰੇ ਧੀਆਂ ਹੀ ਧੀਆਂ ਹੋ ਗਈਆਂ। ਦਾਦੀ ਮਾਂ ਨੇ ਪੂਜਾ ਦਛਣਾ ਦਾ ਸੀਧਾ ਕੋਲ ਧਰਦਿਆਂ ਆਖਿਆ। ਉਪਾਅ ਬਸ ਇਹੀਓ, ਸਤਵਾਂ ਕਰਵਾ ਦਿਓ। ਗਊ ਨੂੰ ਪੇੜਾ ਦਿਆ ਕਰੋ, ਇੱਕ ਬਾਸੀ ਰੋਟੀ ਤੇਲ ਨਾਲ ਚੋਪੜ ਕੇ ਕੁੱਤੇ ਨੂੰ ਪਾਇਆ ਕਰੋ, ਪ੍ਰਭੂ ਨੂੰ ਸਿਮਰੋ, ਅਗਲੀ ਦਫਾ ਲੜਕੇ ਦਾ ਯੋਗ ਹੈ। ਏਸੇ ਦੇ ਹੋਜੂ ਮੁੰਡਾ ਜਾਂ ਵਿਆਹ ਹੋਰ ਕਰਨਾ ਪਊ। ਕਈ ਵਾਰ ਆਦਮੀ ਦੇ ਕਰਮਾਂ 'ਚ ਤਾਂ ਪੁੱਤਰ ਹੁੰਦਾ ਹੈ, ਤੀਵੀਂ ਦੇ ਨਹੀਂ ਹੁੰਦਾ, ਫਿਰ ਹੋਰ ਵਿਆਹ ਕੀਤਿਆਂ ਹੀ ਪੂਰਾ ਫਟਦਾ। ਦਾਦੀ ਮਾਂ ਨੇ ਪੁੱਛਿਆ। ਇਹ ਫੇਰ ਵਿਚਾਰ ਕੇ ਦੱਸਾਂਗੇ। ਪਰੇ ਤੁਰੀ ਫਿਰ ਰਹੀ ਬੀਬੀ ਨੂੰ ਦੇਖ ਸਿਆਣੇ ਪੰਡਤ ਨੇ ਗੱਲ ਟਾਲ ਦਿੱਤੀ। ਤੇ ਇੱਕ ਦਿਨ ਰਾਤ ਵੇਲੇ ਪਤਾ ਨਹੀਂ ਕਿਸ ਗੱਲ ਤੋਂ ਖਿਝ ਕੇ ਬਾਪੂ ਜੀ ਤਲਵਾਰ ਕੱਢ ਲਿਆਏ। ਅੱਜ ਤੈਨੂੰ ਜਿਉਂਦੀ ਨਹੀਂ ਛੱਡਣਾ, ਆਖ ਜਦੋਂ ਉਹ ਬੀਬੀ ਵੱਲ ਵਧੇ, ਮੈਂ ਕਾਹਲੀ ਨਾਲ ਚੀਕਾਂ ਮਾਰਦੀ ਆਪਣੀ ਬੀਬੀ ਦੇ ਗਲ ਜਾ ਚੰਬੜੀ। ਉਹ ਗੁੱਸੇ ਨਾਲ ਮੈਨੂੰ ਧੂੰਦੇ ਰਹੇ, ਪਰ ਮੈਂ ਬੀਬੀ ਨੂੰ ਨਹੀਂ ਛੱਡਿਆ। ਇੰਨੇ ਨੂੰ ਚੁਬਾਰੇ ਵਿੱਚੋਂ ਦੀ ਪੌੜੀ ਉਤਰ ਕੇ ਦਾਦੀ ਮਾਂ ਤੇ ਕੁਝ ਲੋਕ ਉੱਥੇ ਪਹੁੰਚ ਗਏ। ਦਾਦੀ ਮਾਂ ਨੇ ਤਲਵਾਰ ਖੋਹ ਲਈ, ਬਾਪੀ ਬਾਪੂ ਜੀ ਨੂੰ ਗਾਲਾਂ ਵੀ ਕੱਢੀਆਂ। ਨਿੱਜ ਹੋਇਆ, ਗਏ ਘਰਦਿਆ, ਧਰਤੀ ਤੇ ਤੀਵੀਂ ਤੇ ਕੀ ਹੱਥ ਚੁੱਕਣਾ ਹੋਇਆ, ਨਾਲੇ ਦੁਸ਼ਟਾ ਭਜਨ ਪਾਠ ਕਰਨ ਵਾਲੀ ਐ, ਪੱਟੇ ਜਾਵਾਂਗੇ, ਹਾਅ ਪੈ ਜੂ, ਦਰਗਾਹੇ ਧੱਕਿਆ ਜਾਵੇਂਗਾ। ਇਹ ਤਾਂ ਇਸ ਪਟੀਟੋ ਜੀ ਨੇ ਪੇਸ਼ ਨਹੀਂ ਜਾਣ ਦਿੱਤੀ, ਨਹੀਂ ਦੱਸਦਾ ਅੱਜ ਇਸ ਨੂੰ ਪਤਾ। ਬਾਪੂ ਜੀ ਨੇ ਤਲਵਾਰ ਪਰੇ ਸੁੱਟਦਿਆਂ ਕੋਟ ਪਾ ਕੇ ਬਾਹਰ ਨੂੰ ਜਾਂਦਿਆਂ ਕਿਹਾ, ਲੈ ਦੇਖਿਆ, ਫੇਰ ਇਸ ਨੂੰ ਕਹਿੰਦੇ ਨੇ ਆਪਣਾ ਖੂਨ। ਮਰਨੋਂ ਨਹੀਂ ਡਰੀ, ਮੂਹਰੇ ਹੋ ਗਈ। ਸ਼ਰਾਬੀ ਬੰਦਾ ਤਾਂ ਭੂਤ ਹੁੰਦਾ, ਨਾਲੇ ਇਸ ਦਾ ਕਿਸੇ ਨੇ ਕੀ ਵਿਗਾੜ ਲੈਣਾ ਸੀ, ਪੁਲਿਸ ਇਹਨਾਂ ਦੇ ਘਰ ਦੀ। ਜੱਗੋ ਜਾਂਦੀ, ਜੱਟ ਦੀ ਧੀ ਜਾਂਦੀ, ਕਿਸ਼ਨੀ ਬੁੜੀ ਉੱਚੀ ਉੱਚੀ ਆਖ ਰਹੀ ਸੀ। ਬਾਬਾ ਜੀ ਨੂੰ ਵਾਂਢਿਓਂ ਆਇਆਂ ਨੂੰ ਜਦੋਂ ਮੈਂ ਸਾਰੀ ਗੱਲ ਦੱਸੀ, ਉਹ ਸਿਰ ਫੜ ਕੇ ਬੈਠ ਗਏ। ਹੁਣ ਨਹੀਂ ਕੋਈ ਟਿਕਾਣਾ ਇਸ ਘਰ ਦਾ। ਮੇਰਾ ਖਿਆਲ ਹੈ ਇਸ ਦਾ ਆਪਾਂ ਹੋਰ ਵਿਆਹ ਕਰ ਦਈਏ, ਅਜਿਹੇ ਘਰ ਜਿੱਥੇ ਅਗਲੀ ਦੇ ਪੰਜ ਚਾਰ ਭਾਈ ਹੋਣ, ਨਾਲੇ ਕੁੜੀ ਹੋਵੇ ਸੁਨੱਖੀ, ਜਿਹੜੀ ਇਸ ਨੂੰ ਕਾਬੂ 'ਚ ਰੱਖੇ। ਬਾਬਾ ਜੀ ਨੇ ਬੀਬੀ ਨੂੰ ਤੇ ਦਾਦੀ ਮਾਂ ਨੂੰ ਸੱਦ ਕੇ ਸਲਾਹ ਕੀਤੀ। ਜਿਵੇਂ ਤੁਹਾਡੀ ਮਰਜ਼ੀ ਕਰ ਲਓ, ਬੀਬੀ ਨੇ ਰੋ ਕੇ ਆਖਿਆ। ਉਸ ਦਿਨ ਨਿੱਕੀਆਂ ਨਿੱਕੀਆਂ ਕੁੜੀਆਂ ਨਾਲ ਖੇਡਦਿਆਂ ਮੈਂ ਦੱਸਿਆ, ਮੇਰੇ ਬਾਪੂ ਜੀ ਦਾ ਅਸੀਂ ਇੱਕ ਹੋਰ ਵਿਆਹ ਕਰਾਂਗੇ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।